ਕਾਂਗਰਸ ਨੇ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਦੇ ਚੋਣਾਂ ਦੀ ਤਿਆਰੀਆਂ ਜਿਹੜੀਆਂ ਖਿੱਚ ਦਿੱਤੀਆਂ ਨੇ। ਗੱਲ ਨਾਭਾ ਹਲਕੇ ਦੀ ਕਰਨ ਜਾ ਰਹੇ, ਜਿੱਥੋਂ ਕਿ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੇ ਆਪਣੀ ਰਿਹਾਇਸ਼ ਤੇ ਅੱਜ ਮੰਡਲ ਪ੍ਰਧਾਨਾਂ ਦੀ ਮੀਟਿੰਗ ਕੀਤੀ ਆ, ਜਿਨ੍ਹਾਂ ਦੇ ਵਿੱਚ ਅੱਠ ਦਿਹਾਤੀ ਮੰਡਲ ਪ੍ਰਧਾਨ ਲਗਾਏ ਗਏ ਨੇ ਤੇ ਪੰਜ ਸ਼ਹਿਰੀ ਮੰਡਲ ਪ੍ਰਧਾਨ ਲਗਾਏ ਗਏ ਨੇ, ਜਿਨ੍ਹਾਂ ਦਾ ਸਨਮਾਨ ਵੀ ਕੀਤਾ। ਕੋਆਰਡੀਨੇਟਰ ਪਟਿਆਲਾ ਤੋਂ ਪਹੁੰਚੇ ਨੇ। ਮੰਤਰੀ, ਸਾਬਕਾ ਮੰਤਰੀ ਨੇ ਕਿਹਾ ਕਿ ਅਸੀਂ ਤਾਂ ਇਲੈਕਸ਼ਨਾਂ ਦੇ ਲਈ ਤਿਆਰ ਹਾਂ, ਪਰ ਸਰਕਾਰ ਨੇ ਇਲੈਕਸ਼ਨਾਂ ਕਰਾਉਣੀਆਂ ਹੁੰਦੀਆਂ ਨੇ, ਕਿਉਂ ਡਿਲੇ ਹੋਈਆਂ ਨੇ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ? ਅਸੀਂ ਚੋਣਾਂ ਲੜਨ ਦੇ ਲਈ ਤਿਆਰ ਹਾਂ। ਨਾਭਾ ਤੋਂ ਹਰਮੀਤ ਸਿੰਘ ਮਾਨ।
ਅੱਜ ਮੰਡਲ ਪ੍ਰਧਾਨ ਦਿਹਾਤ ਦੇ ਅੱਠ ਤੇ ਸ਼ਹਿਰ ਦੇ ਪੰਜ ਮੰਡਲ ਪ੍ਰਧਾਨ ਲਗਾਏ ਗਏ ਨੇ। ਅੱਜ ਦਿਹਾਤ ਵਾਲਿਆਂ ਦੀ ਮੀਟਿੰਗ ਸੀਗੀ ਜੀ। ਸਾਡੇ ਕੋਆਰਡੀਨੇਟਰ ਲਾਲੀ ਜੀ ਆਏ ਸੀਗੇ, ਉਹ ਚਲੇ ਗਏ ਨੇ ਹੁਣੇ, ਔਰ ਉਹਨਾਂ ਦਾ ਕੰਮ ਜੋ ਹੈ ਉਹਨਾਂ ਨੂੰ ਸੰਭਾਲਿਆ ਹੈ। ਸਾਰੇ ਮੰਡਲ ਪ੍ਰਧਾਨਾਂ ਨੂੰ ਵੀਹ ਵੀਹ ਪਿੰਡ, ਪੱਚੀ ਪੱਚੀ ਪਿੰਡ ਜਿੰਨੇ ਆਉਂਦੇ, ਉਹਨਾਂ ਨੂੰ ਬੂਥ ਵਾਈਜ਼ ਕਮੇਟੀਆਂ ਬਣਾ ਕੇ ਉਹਨਾਂ ਨੇ ਦੇਣੀਆਂ ਨੇ। ਉਹ ਮੰਡਲ ਪ੍ਰਧਾਨ ਅੱਜ ਲਾਏ ਗਏ ਨੇ। ਵਿਸ਼ੇਸ਼ ਉਹਨਾਂ ਦਾ ਅੱਜ ਸਨਮਾਨ ਵੀ ਕੀਤਾ ਗਿਆ ਦੀਜੇ ਤੇ, ਜਿੱਥੇ ਆਪਣੇ ਲਾਲੀ ਜੀ ਆਏ ਸੀ ਕੋਆਰਡੀਨੇਟਰ, ਬਲਾਕ ਦੇ ਪ੍ਰਧਾਨ ਬਿੱਟੂ ਜੀ, ਸ਼ਹਿਰ ਦੇ ਪ੍ਰਧਾਨ ਸਾਡੇ ਸਿੰਗਲਾ ਸਾਹਿਬ, ਬਾਤਸ਼ ਜੀ, ਹੋਰ ਸਾਰੇ ਸਾਥੀ ਸੀਗੇ। ਅੱਜ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੂੰ ਦਿੱਤੀਆਂ ਗਈਆਂ ਨੇ ਔਰ ਮੈਂ ਆਸ ਕਰਦਾ ਕਿ ਉਹ ਇਹ ਜ਼ਿੰਮੇਵਾਰ ਲੋਕ ਨੇ ਜਿਨ੍ਹਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ, ਤਕੜੇ ਹੋ ਕੇ ਇਹ ਜ਼ਿੰਮੇਵਾਰੀ ਨਿਭਾਉਣਗੇ। ਮਾਨ ਸਾਹਿਬ, ਇਹ ਤਾਂ ਸਰਕਾਰ ਵਾਲੇ ਜਵਾਬ ਦੇ ਸਕਦੇ ਨੇ। ਕਹਿੰਦੇ ਕਾਬਲ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਅਸੀਂ ਤਾਂ ਤਿਆਰ ਬੈਠੇ ਹਾਂ, ਕੱਲ੍ਹ ਨੂੰ ਕਰਾ ਲੈਣ ਇਲੈਕਸ਼ਨ। ਤਾਂ ਇਲੈਕਸ਼ਨ ਤਾਂ ਲੜਨੀ ਆ, ਜਿੱਤ ਹਾਰ ਲੋਕਾਂ ਦੇ ਹੱਥ 'ਚ ਹੈ।
ਨਗਰ ਕੌਂਸਲ ਚੋਣਾਂ ਵੀ ਅਗਲੇ ਸਾਲ ਆ ਗਈਆਂ।
ਬਿਲ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਤਾਂ ਸਰਕਾਰ ਦੀ ਮਰਜ਼ੀ ਹੁੰਦੀ ਹੈ ਕਦੋਂ ਕਰਾਉਣਾ। ਕੁੰਜੀ ਜਿਹੜੀ ਹੈਗੀ ਆ ਸਰਕਾਰ ਦੇ ਹੱਥ 'ਚ ਹੈ, ਉਹਨਾਂ ਨੇ ਕਰਾਉਣੀਆਂ ਨੇ। ਜਿਤਾਉਣਾ ਹਰਾਉਣਾ ਲੋਕਾਂ ਨੇ ਹੈ, ਉਹਨਾਂ ਨੇ ਇਲੈਕਸ਼ਨ ਅਨਾਉਂਸ ਕਰਨੀ ਆ, ਅਸੀਂ ਪਾਰਟੀਸਪੇਟ ਕਰਨੀ। ਤਾਂ ਹੁਣ ਲੋਕਾਂ ਦੇ ਹੱਥ 'ਚ, ਅਸੀਂ ਤਾਂ ਰੋਜ਼ ਲੱਗੇ ਹੋਏ ਆ, ਕਦੇ ਆਹ ਪਿੰਡ, ਕਦੇ ਆਹ ਪਿੰਡ, ਕਦੇ ਆਹ ਮਿੱਤਰ ਨੂੰ ਮਿਲ ਰਹੇ ਆ, ਕਦੇ ਆਹ ਦੋਸਤ ਨੂੰ ਮਿਲ ਰਹੇ ਆ, ਇਹੀ ਕੰਮ ਹੈ। ਮੈਂ ਕਹਿੰਦਾ ਆਮ ਪਾਰਟੀ ਛੱਡੋ, ਬਾਕੀ ਸਾਰੀਆਂ ਬੀਜੇਪੀ ਨੂੰ ਵੀ ਛੱਡ ਕੇ, ਅਕਾਲੀ ਦਲ ਨੂੰ ਵੀ ਛੱਡ ਕੇ, ਪਿਛਲੇ ਦਿਨੀ ਤੁਹਾਡੇ ਸਾਹਮਣੇ ਹੈ, ਲੋਕ ਆ ਰਹੇ ਨੇ। ਹਾਲੇ ਅਸੀਂ ਕਹਿੰਦੇ ਤੁਸੀਂ ਡਿਲੇ ਕਰੋ ਯਾਰ, ਸਰਕਾਰ ਤੋਂ ਕੰਮ ਲੈ ਲਓ। ਸਰਕਾਰ ਤੁਸੀਂ ਬਣਾਈ ਹੈ, ਬੜੀ ਚਾਅ ਨਾਲ ਬਣਾਈ ਹੈ, ਉਹਨਾਂ ਤੋਂ ਕੰਮ ਲਓ। ਅਜੇ ਤਾਂ ਜਦੋਂ ਡੇਢ ਸਾਲ ਨੂੰ ਇਲੈਕਸ਼ਨ ਆਊ, ਫਿਰ ਦੇਖੀ ਜਾਊਗੀ।